ਦੋਸਤੋ, ਕਿੰਨਾ ਧੱਕਾ ਹੋਇਆ ਆ ਵੀਰ ਦੇ ਨਾਲ। ਜਿਹੜਾ ਵੀ ਕੋਈ ਵਿਅਕਤੀ ਇਸ ਵੀਰ ਦੀਆਂ ਗੱਲਾਂ ਸੁਣਦਾ ਨਾ, ਸੁਣ ਕੇ ਉਹਦਾ ਮਨ ਲਾਜ਼ਮੀ ਭਾਵੁਕ ਹੋ ਜਾਂਦਾ, ਕਿਉਂਕਿ ਹਰ ਵਿਅਕਤੀ ਦਾ ਸੁਪਨਾ ਹੁੰਦਾ ਕਿ ਮੇਰਾ ਵੀ ਇੱਕ ਘਰ ਹੋਵੇ ਤੇ ਆਹ ਵੀਰ ਦਾ ਵੀ ਇਹੀ ਸੁਪਨਾ ਸੀ ਕਿ ਮੇਰੇ ਕੋਲ ਮੇਰਾ ਆਪਣਾ ਘਰ ਹੋਵੇ, ਮੈਂ ਵੀ ਆਪਦਾ ਇੱਕ ਨਵਾਂ ਘਰ ਬਣਾਵਾਂ। ਤਾਂ ਵੀਰ ਦਾ ਕਹਿਣਾ ਕਿ ਅਸੀਂ ਛੋਟੇ-ਛੋਟੇ ਸੀ, 10-10 ਸਾਲਾਂ ਦੇ, ਜਦੋਂ ਸਾਡੇ ਪਿਤਾ ਦੀ ਮੌਤ ਹੋ ਗਈ ਸੀ ਤੇ ਹੁਣ ਮੈਂ ਇੱਕ ਸਕੂਲ ਦੇ ਵਿੱਚ ਨੌਕਰੀ ਕਰਦਾ ਸੀ 6000 ਰੁਪਏ ਤੇ। 6000 ਰੁਪਏ ਤੇ ਨੌਕਰੀ ਕਰਦੇ ਕਰਦੇ ਮੈਂ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 5-6 ਸਾਲਾਂ ਦੇ ਵਿੱਚ ਮੈਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਜੋੜੇ, ਸਮਾਨ ਲੈ ਕੇ ਆਉਂਦਾ ਰਿਹਾ ਕਿ ਮੈਂ ਆਪਣਾ ਘਰ ਬਣਾਉਣਾ। ਕਹਿੰਦਾ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਇਕੱਠਾ ਕੀਤਾ ਸੀ ਘਰ ਬਣਾਉਣ ਦੇ ਵਾਸਤੇ। ਤੇ ਜਦੋਂ ਇਹ ਗਰੀਬ ਮਜ਼ਦੂਰ ਵੀਰ ਆਪਣਾ ਘਰ ਬਣਾਉਣ ਲੱਗਾ, ਪੂਰਾ ਘਰ ਬਣਾ ਲਿਆ, ਲੈਂਟਰ ਤੇ ਜਦੋਂ ਛੱਤ ਚਲੀ ਗਈ, ਲੈਂਟਰ ਪਾ ਰਹੇ ਸੀ, ਲਗਭਗ ਸਾਰਾ ਲੈਂਟਰ ਵਿਚਾਰਿਆਂ ਦਾ ਪੈ ਗਿਆ। ਇੱਕ ਬੱਲੀ ਟੁੱਟੀ ਤਾਂ ਬੱਲੀ ਟੁੱਟਣ ਦੇ ਨਾਲ ਉਹਨਾਂ ਦਾ ਜਿਹੜਾ ਪੂਰਾ ਲੈਂਟਰ ਸੀ ਉਹ ਢਹਿ ਢੇਰੀ ਹੋ ਗਿਆ, ਜਿਹਦੇ ਕਰਕੇ ਗਰੀਬ ਤੋਂ ਗੱਲ ਵੀ ਨਹੀਂ ਹੋ ਰਹੀ। ਮਨ ਭਰ ਭਰ ਆਉਂਦਾ ਉਸ ਵਿਅਕਤੀ ਦਾ, ਉਸ ਵੀਰ ਦਾ ਕਿ ਇਹ ਮੇਰੇ ਨਾਲ ਕੀ ਹੋ ਗਿਆ। ਮੇਰੇ ਜਿਹੜਾ ਮੈਂ ਆਪਣੀਆਂ ਅੱਖਾਂ ਦੇ ਵਿੱਚ ਇੱਕ ਸੁਪਨਾ ਸਜਾਇਆ ਸੀ, ਉਹ ਪਲਾਂ ਦੇ ਵਿੱਚ ਢਹਿ ਢੇਰੀ ਹੋ ਗਿਆ। ਇਹ ਘਟਨਾ ਗੁਰਦਾਸਪੁਰ ਏਰੀਏ ਦੇ ਧਿਆਨਪੁਰ ਦੇ ਵਿੱਚ ਵਾਪਰੀ ਆ। ਜੇਕਰ ਹੋ ਸਕਦਾ ਤਾਂ ਇਹਨਾਂ ਭਰਾਵਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਆਹ ਸੁਣੋ ਇਸ ਭਰਾ ਦਾ ਕੀ ਕਹਿਣਾ ਤੇ ਨਾਲ ਉਹਨਾਂ ਦੇ ਆਸ ਪੜੋਸ ਵਾਲੇ ਜਿਹੜੇ ਉਹ ਵੀ ਇਹ ਵੀਰ ਬਾਰੇ ਕੀ ਕਹਿ ਰਹੇ ਆ ਕਿ ਕਿੰਨੀ ਮਿਹਨਤ ਕਰਦਾ ਸੀ ਮੁੰਡਾ ਤੇ ਵਿਚਾਰੇ ਮਸਾਂ ਆਪਣਾ ਘਰ ਬਣਾਉਣ ਲੱਗੇ ਸੀ ਤੇ ਉਹਨਾਂ ਦਾ ਜਿਹੜਾ ਇਹ ਘਰ ਆ ਪਲਾਂ ਦੇ ਵਿੱਚ ਢਹਿ ਢੇਰੀ ਹੋ ਗਿਆ।
ਮੇਰਾ ਨਾਮ ਪਤਰਸ ਹੈ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ ਧਿਆਨਪੁਰ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਅਸੀਂ ਚਾਰ ਜਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ?
ਇਹ 16 ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ 2-2.5 ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਲ ਇਹੀ ਮੰਗ ਕਰਦੇ ਕਿ ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਦੋਂ ਦੀ ਡੈਥ ਹੋ ਗਈ ਆ। ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ, 5-6 ਹਜ਼ਾਰ ਰੁਪਇਆ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਓਨਾ ਓਨਾ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ, ਤੇ ਉਹ ਵਿੱਚੋਂ ਥੱਲਿਓਂ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓਂ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ ਜੀ। ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। 2-2.5 ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ ਇਹਦੇ ਛੋਟੇ ਛੋਟੇ ਹੀ ਬੱਚੇ ਜਿਹਨਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਦੀ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜੇ ਸਰਪੰਚ ਆਏ ਸੀ, ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾਲ 5-6 ਹਜ਼ਾਰ ਨਾਲ ਤਾਂ ਨਹੀਂ ਘਰ ਬਣ ਜਾਣਾ ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ, ਛੱਤ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸਰ ਜੀ, ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖਿਸਕ ਗਈ ਆ। ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ, ਉਹ ਉੱਥੇ ਹਸਪਤਾਲ ਆ। ਚਲੋ ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦੇ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।